punjab ਸਰਕਾਰ ਨੇ ਅਧਿਆਪਕਾਂ ਤੇ ਡਾਕਟਰਾਂ ਨੂੰ ਦਿੱਤਾ ਵੱਡਾ ਤੋਹਫ਼ਾ, ਤਨਖਾਹ ਵਧਾਉਣ ਬਾਰੇ ਕੀਤਾ ਐਲਾਨ। ਪਾਣੀ ਦੀਆਂ ਬੱਸਾਂ ਚੱਲਣ ਬਾਰੇ ਕੈਬਨਿਟ ਮੰਤਰੀ ਦਾ ਵੱਡਾ ਬਿਆਨ, ਕਿਹਾ ਜਲ ਬੱਸ ਭ੍ਰਿਸ਼ਟਾਚਾਰ ਦਾ ਪ੍ਰਤੀਕ ਸੀ ਅਤੇ ਇਸ ਦੀ ਅਸੀਂ ਜਾਂਚ ਕਰ ਰਹੇ ਹਾਂ। ਕੇਂਦਰ ਸਰਕਾਰ ਨਾਲ ਮੀਟਿੰਗ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਦਾ ਪਹਿਲਾ ਬਿਆਨ, ਮਰਨ ਵਰਤ ਬਾਰੇ ਕੱਢਤੇ ਭੁਲੇਖੇ। ਡੋਂਕੀ ਲਾ ਕੇ ਅਮਰੀਕਾ ਜਾਣ ਵਾਲਿਆਂ ਲਈ ਅਹਿਮ ਖਬਰ, ਰਾਸ਼ਟਰਪਤੀ ਦੀ ਸਹੁੰ ਚੁੱਕਣ ਤੋਂ ਬਾਅਦ ਹੋਇਆ ਇਹ ਐਲਾਨ। 7 ਫਰਵਰੀ ਨੂੰ ਨਹੀਂ ਰਿਲੀਜ਼ ਹੋਵੇਗੀ punjab 95 film, Diljit Dosanjh ਨੇ ਮੰਗੀ ਮੁਆਫੀ। punjab ਦੇ ਸਕੂਲਾਂ ਲਈ ਵੱਡੀ ਖਬਰ, ਸਿੱਖਿਆ ਵਿਭਾਗ ਨੇ ਜਾਰੀ ਕੀਤੀਆਂ ਨਵੀਆਂ ਹਦਾਇਤਾਂ। ਵਿਜੀਲੈਂਸ ਬਿਊਰੋ ਦੀ ਵੱਡੀ ਕਾਰਵਾਈ, 30,000 ਰੁਪਏ ਰਿਸ਼ਵਤ ਲੈਂਦਾ ਬਿਲਡਿੰਗ ਇੰਸਪੈਕਟਰ ਅਤੇ ਨਕਸ਼ਾ ਨਵੀਸ ਵਿਜੀਲੈਂਸ ਨੇ ਕੀਤਾ ਕਾਬੂ। ਮੌਸਮ ਵਿਭਾਗ ਦੀ ਭਵਿੱਖਬਾਣੀ, punjab 'ਚ ਆਉਣ ਵਾਲੇ 24 ਤੋਂ 48 ਘੰਟਿਆਂ 'ਚ ਮੀਂਹ ਪੈਣ ਦੀ ਸੰਭਾਵਨਾ। punjab ਸਰਕਾਰ ਨੇ ਕੰਪਿਊਟਰ ਅਧਿਆਪਕਾਂ ਨੂੰ ਵੱਡਾ ਤੋਹਫ਼ਾ ਦਿੱਤਾ ਹੈ। ਮਹਿੰਗਾਈ ਭੱਤੇ 'ਚ 33% ਵਾਧੇ ਨੂੰ ਮਨਜ਼ੂਰੀ ਦਿੱਤੀ ਗਈ ਹੈ। PICTS ਦੇ ਕਰਮਚਾਰੀਆਂ ਨੂੰ 33% ਵਾਧੂ ਮਹਿੰਗਾਈ ਭੱਤਾ ਮਿਲੇਗਾ। ਹੁਣ ਮਹਿੰਗਾਈ ਭੱਤਾ 148% ਤੋਂ ਵੱਧ ਕੇ 181% ਹੋ ਗਿਆ ਹੈ। ਇਹ ਫੈਸਲਾ 1 ਜਨਵਰੀ 2025 ਤੋਂ ਲਾਗੂ ਹੋ ਗਿਆ ਹੈ। ਇਸ ਤੋਂ ਇਲਾਵਾ punjab ਸਰਕਾਰ ਨੇ ਡਾਕਟਰਾਂ ਦੀ ਮੰਗ ਮੰਨ ਲਈ ਹੈ। punjab ਵਿੱਚ ਡਾਕਟਰਾਂ ਦੀ ਤਨਖਾਹ ਵਿੱਚ ਵੀ ਵਾਧਾ ਕੀਤਾ ਗਿਆ ਹੈ। ਡਾਕਟਰਾਂ ਦੀ ਤਨਖਾਹ ਤਿੰਨ ਪੜਾਅ ਵਿੱਚ ਵਧੇਗੀ। ਦੱਸ ਦਈਏ ਕਿ ਨਿਯੁਕਤੀ ਦੇ ਸਮੇਂ ਡਾਕਟਰਾਂ ਦੀ ਸੈਲਰੀ 56,100 ਰੁਪਏ ਹੋਵੇਗੀ। 5 ਸਾਲ ਦੀ ਨੌਕਰੀ ਤੋਂ ਬਾਅਦ ਤਨਖਾਹ 67,400 ਰੁਪਏ ਹੋ ਜਾਵੇਗੀ ਅਤੇ 10 ਸਾਲ ਦੀ ਨੌਕਰੀ ਪੂਰੀ ਕਰਨ ਤੇ ਸੈਲਰੀ 83,600 ਰੁਪਏ ਹੋਵੇਗੀ ਅਤੇ 15 ਸਾਲ ਦੀ ਨੌਕਰੀ ਪੂਰੀ ਕਰਨ ਤੇ ਸੈਲਰੀ 1,22,000 ਰੁਪਏ ਹੋਵੇਗੀ। ਇਸ ਸੰਬੰਧੀ punjab ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। 14 ਫਰਵਰੀ ਤੋਂ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜੇਕਰ ਮੈਂ ਮਰਨ ਵਰਤ ਤੇ ਨਾ ਬੈਠਦਾ ਤਾਂ ਸਰਕਾਰ ਤੇ ਦਬਾਅ ਨਹੀਂ ਪੈਣਾ ਸੀ। ਉਹਨਾਂ ਦਾ ਮਰਨ ਵਰਤ ਫਿਲਹਾਲ ਲਈ ਜਾਰੀ ਰਹੇਗਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ punjab ਤੇ ਹਰਿਆਣਾ ਦੀ ਖਨੌਰੀ ਸਰਹੱਦ ਤੇ ਮਰਨ ਵਰਤ ਤੇ ਬੈਠੇ ਹੋਏ ਹਨ। ਹਾਲਾਂਕਿ ਉਹਨਾਂ ਨੂੰ ਗਲੂਕੋਜ਼ ਵੀ ਲੱਗਿਆ ਹੋਇਆ ਹੈ। ਕਿਸਾਨ ਆਗੂਆਂ ਦੇ ਅਨੁਸਾਰ ਜਗਜੀਤ ਸਿੰਘ ਡੱਲੇਵਾਲ ਦਾ ਭਾਰ 20 ਕਿਲੋਗ੍ਰਾਮ ਘਟ ਗਿਆ ਹੈ। ਜਦੋਂ ਉਹ ਮਰਨ ਵਰਤ ਤੇ ਸੀ ਤਾਂ ਉਹਨਾਂ ਦਾ ਭਾਰ 86 ਕਿਲੋ 950 ਗ੍ਰਾਮ ਸੀ, ਜਦਕਿ ਹੁਣ ਇਹ ਘਟ ਕੇ 66 ਕਿਲੋ 400 ਗ੍ਰਾਮ ਹੋ ਗਿਆ ਹੈ। ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕੀਤੀ ਹੈ। ਇਸ ਦੌਰਾਨ ਉਹਨਾਂ ਨੇ ਕੇਂਦਰ ਸਰਕਾਰ ਨਾਲ ਮੀਟਿੰਗ ਤੋਂ ਲੈ ਕੇ ਆਪਣੀ ਸਿਹਤ ਸੰਬੰਧੀ ਜਾਣਕਾਰੀ ਦਿੱਤੀ ਹੈ। ਡੱਲੇਵਾਲ ਨੇ ਕਿਹਾ ਕਿ ਫਿਲਹਾਲ ਉਹਨਾਂ ਦੀ ਸਿਹਤ ਬੇਹੱਦ ਨਾਜ਼ੁਕ ਹੈ ਅਤੇ ਬੋਲਣ 'ਚ ਵੀ ਤਕਲੀਫ ਹੋ ਰਹੀ ਹੈ। 14 ਫਰਵਰੀ ਨੂੰ ਹੋਣ ਵਾਲੀ ਮੀਟਿੰਗ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਜੇਕਰ ਮੈਂ ਮਰਨ ਵਰਤ ਤੇ ਨਾ ਬੈਠਦਾ ਤਾਂ ਸਰਕਾਰ ਤੇ ਦਬਾਅ ਨਹੀਂ ਪੈਣਾ ਸੀ। ਉਹਨਾਂ ਦਾ ਮਰਨ ਵਰਤ ਫਿਲਹਾਲ ਲਈ ਜਾਰੀ ਰਹੇਗਾ। ਦੂਜੇ ਪਾਸੇ ਮਰਨ ਵਰਤ ਖੋਲ੍ਹਣ ਤੇ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਮੇਰੇ ਕਿਸਾਨ ਨੇਤਾ ਸਾਥੀ ਕਹਿ ਰਹੇ ਹਨ, ਪਰ ਇੰਨੇ ਵੱਡੇ ਅੰਦੋਲਨ ਨੂੰ ਇਸ ਤਰ੍ਹਾਂ ਨਾਲ ਖਤਮ ਨਹੀਂ ਕੀਤਾ ਜਾ ਸਕਦਾ। ਉਹਨਾਂ ਨੇ ਆਪਣੀ ਗੱਲ ਜਾਰੀ ਰੱਖਦੇ ਹੋਏ ਕਿਹਾ ਕਿ ਜੇਕਰ ਉਹਨਾਂ ਨੇ ਮਰਨ ਵਰਤ ਨਹੀਂ ਰੱਖਿਆ ਹੁੰਦਾ ਤਾਂ ਸਰਕਾਰ ਤੇ ਦਬਾਅ ਨਹੀਂ ਪੈਂਦਾ। ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਹਾਰੇ ਹਨ।
ਡੋਨਾਲਡ ਟਰੰਪ ਨੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਆਪਣੇ ਪਹਿਲੇ ਭਾਸ਼ਣ 'ਚ ਕਿਹਾ ਕਿ ਅਮਰੀਕਾ ਦਾ ਸੁਨਹਿਰੀ ਯੁੱਗ ਹੁਣ ਸ਼ੁਰੂ ਹੋਇਆ ਹੈ। ਉਹਨਾਂ ਨੇ ਬਾਈਡਨ ਦੀ ਸਾਬਕਾ ਸਰਕਾਰ 'ਤੇ ਹਮਲਾ ਬੋਲਿਆ ਤੇ ਕਿਹਾ ਕਿ ਇਸ ਨੇ ਕਈ ਗਲਤ ਫੈਸਲੇ ਲਏ ਸਨ। ਟਰੰਪ ਨੇ ਕਿਹਾ ਕਿ ਹੁਣ ਦੁਨੀਆ ਦਾ ਕੋਈ ਵੀ ਦੇਸ਼ ਸਾਡੀ ਵਰਤੋਂ ਨਹੀਂ ਕਰ ਸਕੇਗਾ, ਅਸੀਂ ਆਪਣੀ ਪ੍ਰਭੂਸੱਤਾ ਬਣਾਈ ਰੱਖਾਂਗੇ। ਉਹਨਾਂ ਨੇ ਇੱਕ ਵਾਰ ਫਿਰ ਮੇਕ ਅਮਰੀਕਾ ਗ੍ਰੇਟ ਅਗੇਨ ਦਾ ਨਾਅਰਾ ਦੁਹਰਾਇਆ ਤੇ ਕਿਹਾ ਕਿ ਘੁਸਪੈਠ ਨੂੰ ਰੋਕਣ ਲਈ ਦੱਖਣੀ ਸਰਹੱਦ 'ਤੇ ਐਮਰਜੈਂਸੀ ਲਗਾਈ ਗਈ ਹੈ ਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਰੋਕਣ ਲਈ ਮੈਕਸੀਕੋ ਦੀ ਸਰਹੱਦ 'ਤੇ ਕੰਧ ਬਣਾਈ ਜਾਵੇਗੀ। ਉਹਨਾਂ ਕਿਹਾ ਕਿ ਅਮਰੀਕਾ ਹੁਣ ਆਪਣੇ ਦੁਸ਼ਮਣਾਂ ਨੂੰ ਢੁਕਵਾਂ ਜਵਾਬ ਦੇਵੇਗਾ ਅਤੇ ਹਿੱਤ ਵਿੱਚ ਫੈਸਲੇ ਲਵੇਗਾ। ਪੰਜਾਬ ਦੇ ਸਿੱਖਿਆ ਵਿਭਾਗ ਨੇ ਸਕੂਲਾਂ ਨੂੰ ਨਵੀਆਂ ਹਦਾਇਤਾਂ ਜਾਰੀ ਕੀਤੀਆਂ ਹਨ। ਸੇਫ ਸਕੂਲ ਵਹੀਕਲ ਪਾਲਿਸੀ ਤਹਿਤ ਬੱਚਿਆਂ ਦੀ ਸੁਰੱਖਿਆ ਅਤੇ ਸੜਕ ਹਾਦਸਿਆਂ 'ਚ ਕਮੀ ਨੂੰ ਲੈ ਕੇ ਸੁਰੱਖਿਆ ਵਿਭਾਗ ਨੇ ਇੱਕ ਅਹਿਮ ਫੈਸਲਾ ਲਿਆ ਹੈ। ਹੁਣ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਦੇ ਬੱਸ, ਵੈਨ ਡਰਾਈਵਰ ਅਤੇ ਕੰਡਕਟਰਾਂ ਲਈ ਅੱਖਾਂ ਦੀ ਜਾਂਚ ਦੇ ਨਾਲ-ਨਾਲ ਡੋਪ ਟੈਸਟ ਦਾ ਸਰਟੀਫਿਕੇਟ ਵੀ ਲਾਜ਼ਮੀ ਕਰ ਦਿੱਤਾ ਗਿਆ ਹੈ। ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਜੇਕਰ ਕੋਈ ਸਕੂਲ ਨਿਰਧਾਰਤ ਨਿਯਮਾਂ ਦੀ ਉਲੰਘਣਾ ਕਰਦਾ ਹੈ ਤਾਂ ਉਸ ਦੇ ਡਰਾਈਵਰ ਅਤੇ ਪ੍ਰਬੰਧਕਾਂ ਖਿਲਾਫ ਕਾਰਵਾਈ ਕੀਤੀ ਜਾਵੇ। ਜ਼ਿਲ੍ਹਾ ਪੱਧਰ 'ਤੇ ਜ਼ਿਲ੍ਹਾ ਮੈਜਿਸਟ੍ਰੇਟ ਹਰੇਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਅਤੇ ਕੰਡਕਟਰ ਦੀ ਟੈਸਟ ਰਿਪੋਰਟ ਲੈਣਗੇ। ਪੰਜਾਬ ਵਿਜੀਲੈਂਸ ਬਿਊਰੋ ਨੇ ਨਗਰ ਨਿਗਮ ਬਠਿੰਡਾ ਦੇ ਬਿਲਡਿੰਗ ਇੰਸਪੈਕਟਰ ਪਲਵਿੰਦਰ ਸਿੰਘ ਅਤੇ ਬਠਿੰਡਾ ਦੇ ਨਕਸ਼ਾ ਨਵੀਸ ਹਨੀ ਮੁਜਾਲ ਨੂੰ 30,000 ਰੁਪਏ ਕਥਿਤ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਹੈ। ਦੋਵਾਂ ਮੁਲਜ਼ਮਾਂ ਖਿਲਾਫ ਵਿਜੀਲੈਂਸ ਬਿਊਰੋ ਥਾਣਾ ਬਠਿੰਡਾ ਰੇਂਜ 'ਚ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਕੇਸ ਦਰਜ ਕੀਤਾ ਗਿਆ ਹੈ। ਵਿਜੀਲੈਂਸ ਦੇ ਬੁਲਾਰੇ ਨੇ ਦੱਸਿਆ ਕਿ ਉਕਤ ਮੁਲਜ਼ਮਾਂ ਨੂੰ ਸੰਦੀਪ ਸਿੰਘ ਵਾਸੀ ਪਿੰਡ ਬੁਰਜ ਮਹਿਮਾ, ਜ਼ਿਲ੍ਹਾ ਬਠਿੰਡਾ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ 'ਤੇ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਕੋਲ ਪਹੁੰਚ ਕਰਕੇ ਦੋਸ਼ ਲਾਇਆ ਹੈ ਕਿ ਮੁਲਜ਼ਮ ਇੰਸਪੈਕਟਰ ਪਲਵਿੰਦਰ ਸਿੰਘ ਨੇ ਸ਼ਿਕਾਇਤਕਰਤਾ ਦੀ ਬਠਿੰਡਾ ਵਿਖੇ ਉਸਾਰੀ ਅਧੀਨ ਨਵੀਂ ਕਲੋਨੀ ਦਾ ਨਕਸ਼ਾ ਪਾਸ ਕਰਨ ਲਈ ਉਕਤ ਪ੍ਰਾਈਵੇਟ ਨਕਸ਼ਾ ਨਵੀਸ ਜ਼ਰੀਏ ਪ੍ਰਤੀ ਫਾਈਲ 300 ਰੁਪਏ ਰਿਸ਼ਵਤ ਦੀ ਮੰਗ ਕੀਤੀ। ਸ਼ਿਕਾਇਤ ਅਨੁਸਾਰ ਉਕਤ ਇੰਸਪੈਕਟਰ ਨੇ ਤਿੰਨ ਫਾਈਲਾਂ ਪਾਸ ਕਰਨ ਬਦਲੇ ਰਿਸ਼ਵਤ ਵਜੋਂ 80,000 ਰੁਪਏ ਦੀ ਮੰਗ ਕੀਤੀ ਅਤੇ ਅਜਿਹਾ ਨਾ ਕਰਨ ਦੀ ਸੂਰਤ ਵਿੱਚ ਫਾਈਲਾਂ ਤੋਂ ਇਤਰਾਜ਼ ਲਗਾਉਣ ਦੀ ਧਮਕੀ ਦਿੱਤੀ। ਬੁਲਾਰੇ ਨੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਬਠਿੰਡਾ ਯੂਨਿਟ ਦੀ ਇੱਕ ਵਿਜੀਲੈਂਸ ਟੀਮ ਨੇ ਜਾਲ ਵਿਛਾਇਆ, ਜਿਸ ਦੌਰਾਨ ਮੁਲਜ਼ਮ ਆਰਕੀਟੈਕਟ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ 'ਚ 30,000 ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਗਿਆ। ਇਸ ਉਪਰੰਤ ਮੁਲਜ਼ਮ ਬਿਲਡਿੰਗ ਇੰਸਪੈਕਟਰ ਨੂੰ ਵੀ ਕਾਬੂ ਕਰ ਲਿਆ ਗਿਆ। ਉਹਨਾਂ ਕਿਹਾ ਕਿ ਇਸ ਕੇਸ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ। ਪੂਰੇ ਉੱਤਰ ਅਤੇ ਦੱਖਣੀ ਭਾਰਤ ਵਿੱਚ ਮੌਸਮ ਕਰਵਟ ਲੈ ਰਿਹਾ ਹੈ। ਕਈ ਥਾਵਾਂ ਉੱਤੇ ਧੁੱਪ ਹੈ ਅਤੇ ਕਈ ਥਾਵਾਂ ਤੇ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਨੇ ਪੰਜਾਬ, ਦਿੱਲੀ ਸਣੇ ਪਹਾੜੀ ਇਲਾਕਿਆਂ 'ਚ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਬੰਗਾਲ ਦੀ ਖਾੜੀ 'ਚ ਪੱਛਮੀ ਗੜਬੜੀ ਨੇ ਮੌਸਮ ਨੂੰ ਪ੍ਰਭਾਵਿਤ ਕੀਤਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਆਉਣ ਵਾਲੇ 24 ਤੋਂ 48 ਘੰਟਿਆਂ 'ਚ ਨਵੀਂ ਪੱਛਮੀ ਗੜਬੜੀ ਕਾਰਨ ਉੱਤਰੀ ਭਾਰਤ ਦੇ ਕਈ ਇਲਾਕਿਆਂ 'ਚ ਭਾਰੀ ਬਾਰਿਸ਼ ਹੋਵੇਗੀ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਦਿੱਲੀ 'ਚ ਤਾਪਮਾਨ ਲਗਾਤਾਰ ਵਧ ਰਿਹਾ ਹੈ ਅਤੇ ਅੱਜ ਮੌਸਮ ਵਿਭਾਗ ਵੱਲੋਂ ਪੰਜਾਬ ਵਿੱਚ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਅਨੁਸਾਰ ਅਗਲੇ 24 ਘੰਟਿਆਂ 'ਚ ਪੰਜਾਬ 'ਚ ਭਾਰੀ ਮੀਂਹ ਪੈ ਸਕਦਾ ਹੈ।
ਸਰਕਾਰ ਹਰ ਜਿਹੜਾ ਵਾਅਦਾ ਕੀਤਾ ਹੋਇਆ ਉਹ ਕੋਸ਼ਿਸ਼ ਕਰਦੀ ਹੈ ਕਿ ਪੂਰਾ ਕਰੀਏ। ਜੇ ਲੇਡੀਜ਼ ਦੀ ਗੱਲ ਕਰ ਲਈਏ ਤਾਂ ਫ੍ਰੀ ਬੱਸ ਯਾਤਰਾ ਹਰ ਲੇਡੀ ਨੂੰ, ਕੁੜੀ ਨੂੰ, ਜਿੱਥੇ ਵੀ ਉਹ ਪੜ੍ਹਨਾ ਚਾਹੁੰਦੀ ਹੈ, ਕੰਮ ਕਰਨਾ ਚਾਹੁੰਦੀ ਹੈ, ਫ੍ਰੀ ਹੈ। ਹੈਲਥ ਸਿਸਟਮ ਲਈ ਮੁਹੱਲਾ ਕਲੀਨਿਕ ਵਰਗੇ ਵਧੀਆ ਹਸਪੀਟਲ ਬਣਾਏ। ਵੱਡੇ ਤੋਂ ਵੱਡੇ ਹਸਪੀਟਲ 'ਚ ਜਿਹੜੀ ਸੁਵਿਧਾ ਨਹੀਂ ਸੀਗੀ, ਜਿਹੜੀਆਂ ਮਸ਼ੀਨਸ ਨਹੀਂ ਸੀਗੀਆਂ, ਉਹ ਵੀ ਮੁਹੱਈਆ ਕਰਾਈਆਂ। ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਹਰੇਕ ਬਜ਼ੁਰਗ ਦੀ ਇੱਛਾ ਹੁੰਦੀ ਹੈ ਕਿ ਆਪਾਂ ਕਿਤੇ ਨਾ ਕਿਤੇ ਆਪਣੇ ਧਾਰਮਿਕ ਸਥਾਨ ਤੇ ਮੱਥਾ ਟੇਕਣਾ ਹੈ, ਹਾਜ਼ਰੀ ਭਰਨੀ ਹੈ। ਸੋ ਤੀਰਥ ਯਾਤਰਾ ਵੀ ਇੱਕ ਸਕੀਮ ਜਿਹੜੀ ਇੱਥੇ ਹਰ ਬਜ਼ੁਰਗ ਆਪਦੇ ਤੀਰਥ ਸਥਾਨ ਤੇ ਜਾ ਕੇ ਨਤਮਸਤਕ ਹੋ ਸਕਦਾ ਹੈ। ਕਿ ਆਪਾਂ ਸਿਰਫ ਆਪਣੀਆਂ ਚੰਗੀਆਂ ਗੱਲਾਂ ਕਰਨੀਆਂ ਨੇ ਕਿ ਆਪਾਂ ਕੀ ਕੀ ਪ੍ਰਾਪਤੀਆਂ ਨੇ ਸਾਡੀਆਂ, ਪਿਛਲੇ 5-10 ਸਾਲ 'ਚ ਆਮ ਆਦਮੀ ਪਾਰਟੀ ਨੇ ਕਿਹੜੇ ਕੰਮ ਕੀਤੇ ਨੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 10 ਸਾਲ ਤੋਂ ਆਮ ਆਦਮੀ ਪਾਰਟੀ ਦਿੱਲੀ 'ਚ ਹੈ ਤੇ ਸਰਕਾਰ ਹਰ ਜਿਹੜਾ ਵਾਅਦਾ ਕੀਤਾ ਹੋਇਆ ਉਹ ਕੋਸ਼ਿਸ਼ ਕਰਦੀ ਹੈ ਕਿ ਪੂਰਾ ਕਰੀਏ। ਸਭ ਤੋਂ ਵੱਡੇ ਵਾਅਦੇ ਸੀਗੇ ਮੇਨ ਜਿਹੜੇ, ਉਹ ਹੈਲਥ ਲਈ, ਐਜੂਕੇਸ਼ਨ ਲਈ ਸੀਗਾ ਕਿ ਹਰ ਬੱਚੇ ਨੂੰ ਇਕੁਅਲ ਐਜੂਕੇਸ਼ਨ ਦਾ ਰਾਈਟ ਹੈ, ਹਰ ਬੱਚਾ ਵਧੀਆ ਐਜੂਕੇਸ਼ਨ ਲਏ, ਵਧੀਆ ਪੜ੍ਹੇ ਲਿਖੇ ਤੇ ਵਧੀਆ ਕਿਤੇ ਨੌਕਰੀ ਕਰੇ। ਅੱਜ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੈਲਥ ਸਿਸਟਮ ਇੰਨਾ ਵਧੀਆ ਹੋ ਗਿਆ ਕਿ ਪ੍ਰਾਈਵੇਟ ਸਕੂਲਸ ਨਾਲੋਂ ਜ਼ਿਆਦਾ ਵਧੀਆ ਸਰਕਾਰੀ ਸਕੂਲ ਗਿਣੇ ਜਾਂਦੇ ਨੇ। ਇਹ ਚਰਚੇ ਸੀਗੇ ਜਿਹੜੇ ਦਿੱਲੀ ਦੇ ਸਾਡੇ punjab ਤੱਕ ਵੀ ਗਏ ਸੀ, ਤਾਂ ਹੀ punjab 'ਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਉੱਥੋਂ ਦੇ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਬੱਚੇ ਵੀ ਪੜ੍ਹ ਲਿਖ ਜਾਣ। ਦੂਜਾ ਵੱਡਾ ਵਾਅਦਾ ਸੀਗਾ ਕਿ ਹੈਲਥ ਸਿਸਟਮ ਹੈ ਜਿਹੜਾ ਦਿਨ ਬ ਦਿਨ ਖਰਾਬ ਹੀ ਹੋਈ ਜਾ ਰਿਹਾ ਸੀ, ਕੋਈ ਗੌਰ ਨਹੀਂ ਸੀ ਕਰ ਰਿਹਾ, ਉਹਨੂੰ ਅਪਗ੍ਰੇਡ ਕੀਤਾ ਜਾਊਗਾ। ਸੋ ਹੈਲਥ ਸਿਸਟਮ ਲਈ ਮੁਹੱਲਾ ਕਲੀਨਿਕ ਵਰਗੇ ਵਧੀਆ ਹਸਪੀਟਲ ਬਣਾਏ। ਵੱਡੇ ਤੋਂ ਵੱਡੇ ਹਸਪੀਟਲ 'ਚ ਜਿਹੜੀ ਸੁਵਿਧਾ ਨਹੀਂ ਸੀਗੀ, ਜਿਹੜੀਆਂ ਮਸ਼ੀਨਸ ਨਹੀਂ ਸੀਗੀਆਂ, ਉਹ ਵੀ ਮੁਹੱਈਆ ਕਰਾਈਆਂ। ਹੋਰ ਵੀ ਅਨੇਕਾਂ ਕੰਮ ਕੀਤੇ ਆ। ਜੇ ਲੇਡੀਜ਼ ਦੀ ਗੱਲ ਕਰ ਲਈਏ ਤਾਂ ਫ੍ਰੀ ਬੱਸ ਯਾਤਰਾ ਹਰ ਲੇਡੀ ਨੂੰ, ਕੁੜੀ ਨੂੰ, ਜਿੱਥੇ ਵੀ ਉਹ ਪੜ੍ਹਨਾ ਚਾਹੁੰਦੀ ਹੈ, ਕੰਮ ਕਰਨਾ ਚਾਹੁੰਦੀ ਹੈ, ਫ੍ਰੀ ਹੈ। ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਹਰੇਕ ਬਜ਼ੁਰਗ ਦੀ ਇੱਛਾ ਹੁੰਦੀ ਹੈ ਕਿ ਆਪਾਂ ਕਿਤੇ ਨਾ ਕਿਤੇ ਆਪਣੇ ਧਾਰਮਿਕ ਸਥਾਨ ਤੇ ਮੱਥਾ ਟੇਕਣਾ ਹੈ, ਹਾਜ਼ਰੀ ਭਰਨੀ ਹੈ। ਸੋ ਤੀਰਥ ਯਾਤਰਾ ਵੀ ਇੱਕ ਸਕੀਮ ਜਿਹੜੀ ਕੇਜਰੀਵਾਲ ਸਾਹਿਬ ਨੇ ਚਲਾਈ, ਜਿੱਥੇ ਹਰ ਬਜ਼ੁਰਗ ਆਪਦੇ ਤੀਰਥ ਸਥਾਨ ਤੇ ਜਾ ਕੇ ਨਤਮਸਤਕ ਹੋ ਸਕਦਾ ਹੈ। ਸੋ ਸਰਕਾਰ ਨਿਰੰਤਰ ਚੰਗੇ ਕੰਮ ਕਰ ਰਹੀ ਹੈ, ਸਾਫ਼ ਸੁਥਰੀ ਨੀਅਤ ਨਾਲ ਕੰਮ ਕਰ ਰਹੀ ਹੈ। ਬਹੁਤ ਦਿੱਕਤਾਂ ਪਰੇਸ਼ਾਨੀਆਂ ਅਕਸਰ ਆ ਜਾਂਦੀਆਂ ਜਦੋਂ ਬੰਦਾ ਜਜ਼ਬੇ ਨਾਲ, ਹੌਸਲੇ ਨਾਲ, ਇਮਾਨਦਾਰੀ ਨਾਲ ਕੰਮ ਕਰਦਾ ਹੈ ਤੇ ਲੋਕ ਨਹੀਂ ਚਾਹੁੰਦੇ ਹੁੰਦੇ, ਪਰ ਫਿਰ ਵੀ ਕੇਜਰੀਵਾਲ ਸਾਹਿਬ ਨੇ ਹੌਸਲਾ ਨਹੀਂ ਛੱਡਿਆ, ਹਿੰਮਤ ਨਹੀਂ ਛੱਡੀ। ਤੁਹਾਡੇ ਪਿਆਰ ਕਰਕੇ ਹੀ ਅੱਜ ਦੁਬਾਰੇ ਹੌਸਲੇ ਨਾਲ ਇਲੈਕਸ਼ਨ ਡਟ ਕੇ ਲੜ ਰਹੇ ਨੇ। ਸਾਨੂੰ ਇਸ ਵਾਰ ਵੀ ਤੁਹਾਡੇ ਪਿਆਰ ਦੀ, ਤੁਹਾਡੇ ਸਤਿਕਾਰ ਦੀ ਲੋੜ ਹੈ। ਤੁਸੀਂ ਇਸ ਵਾਰ ਵੀ ਆਪਦੀ ਵੋਟ ਝਾੜੂ ਦੇ ਨਿਸ਼ਾਨ ਤੇ ਲਾ ਕੇ ਸਾਰੀ ਦੁਨੀਆ ਨੂੰ ਇਹ ਦਿਖਾ ਦਿਓ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਦਿੱਲੀ ਦੀ ਜਨਤਾ ਬਾਰ-ਬਾਰ ਅਰਵਿੰਦ ਕੇਜਰੀਵਾਲ ਜੀ ਨੂੰ ਹੀ ਮੁੱਖ ਮੰਤਰੀ ਬਣਾਉਣਾ ਚਾਹੁੰਦੀ।
ਡੱਲੇਵਾਲ ਸਾਹਿਬ ਨੇ, ਉਹਨਾਂ ਦੀ ਟੀਮ ਨੇ ਬੜਾ ਵੱਡਾ ਫੈਸਲਾ ਕੀਤਾ ਹੈ। ਇਹ ਜਿਹੜੀ ਚੀਜ਼ ਆ, ਇਹ ਤਾਂ ਪਹਿਲੇ ਦਿਨ ਹੀ ਹੋ ਜਾਣੀ ਸੀ।
ਜਿਹੜੀ ਮੀਟਿੰਗ ਵਾਲੀ ਗੱਲ ਸੀ, ਉਹ ਤਾਂ ਪਹਿਲੇ ਦਿਨ ਹੀ, ਜੇ ਉਹ ਮੀਟਿੰਗ ਵਾਲੀ ਗੱਲ ਕਰਦੇ, ਉਹ ਤਾਂ ਪਹਿਲੇ ਦਿਨ ਤੋਂ ਹੀ ਸੈਂਟਰ ਗਵਰਨਮੈਂਟ, ਜਾਂ ਜੇ ਸੈਂਟਰ ਗਵਰਨਮੈਂਟ ਦੀ ਗੱਲ ਮੈਂ ਨਾ ਕਰਦੇ ਹੋਏ ਐਗਰੀਕਲਚਰ ਮਿਨਿਸਟਰ ਦੀ ਗੱਲ ਕਰਾਂ, ਉਹ ਪਹਿਲੇ ਦਿਨ ਤੋਂ ਕਹਿ ਰਹੇ ਸੀ ਵੀ ਅਸੀਂ ਜਿਹੜੀ ਆ ਗੱਲਬਾਤ ਕਰਨ ਨੂੰ ਹਮੇਸ਼ਾ ਤਿਆਰ ਆ। ਪਰ ਉਸ ਵੇਲੇ ਗੱਲ ਕੀ ਸੀ, ਡਿਮਾਂਡ ਇਹ ਸੀ ਉਹਨਾਂ ਦੀ ਬਈ ਅਸੀਂ MSP ਦੇਸ਼ 'ਚ ਲਾਗੂ ਕਰਾਉਣੀ ਹੈ। ਅਸੀਂ ਗੱਲ ਕਰ ਰਹੇ ਸੀ ਵੀ ਆਪਾਂ punjab ਪਿੱਛੇ, ਦੇਸ਼ ਦੇ ਵਿੱਚ ਦੇਸ਼ ਦੀ ਲੜਾਈ ਅਲੱਗ-ਅਲੱਗ ਸੂਬੇ ਆ, ਦੇਸ਼ ਦੀ ਲੜਾਈ ਬਹੁਤ ਲੋਕ ਬੈਠੇ ਆ ਉੱਥੇ, ਬੀਜੇਪੀ ਦੀਆਂ ਗਵਰਨਮੈਂਟਸ ਨੇ, ਸਰਕਾਰਾਂ ਨੇ ਜ਼ਿਆਦਾਤਰ ਦੇਸ਼ 'ਚ, ਉਹ ਆਪਣੇ ਆਪ ਦੇਖ ਲੈਣਗੇ ਵੀ ਉਹ ਆਪਣੀ ਸਟੇਟ ਨੂੰ ਸਟੇਟ ਵਾਈਜ਼ ਦੇਣਾ ਚਾਹੁੰਦੇ ਆ, ਸੈਂਟਰ ਵੱਲੋਂ ਦੇਣਾ ਚਾਹੁੰਦੇ ਆ। ਉਹਨਾਂ ਦੀ ਤਾਂ ਕੋਈ ਗੱਲ ਹੀ ਹੈ ਨਹੀਂ, ਉਹਨਾਂ ਨੇ ਤਾਂ ਕਦੇ ਆ ਕੇ ਡਿਮਾਂਡ ਹੀ ਨਹੀਂ ਕੀਤੀ। ਜੇ ਉਹ ਡਿਮਾਂਡ ਕਰਨ, ਸਭ ਤੋਂ ਵੱਡੀ ਸਟੇਟ ਮੱਧਿਆ ਪ੍ਰਦੇਸ਼, ਉੱਥੇ ਬੀਜੇਪੀ ਆ, ਉਹਨਾਂ ਦੇ ਮੁੱਖ ਮੰਤਰੀ ਨਾ ਕਰਨ। ਮੱਧਿਆ ਪ੍ਰਦੇਸ਼ ਦੇ ਹੀ ਐਗਰੀਕਲਚਰ ਮਿਨਿਸਟਰ ਨੇ ਚੌਹਾਨ ਸਾਹਿਬ, ਉਹਨਾਂ ਨਾਲ ਕਰਨ। ਉਹ ਤੋਂ ਵੱਡੀ ਸਟੇਟ ਯੂਪੀ, ਯੂਪੀ 'ਚ ਬੀਜੇਪੀ ਦੀ ਸਰਕਾਰ ਆ, ਉਹ ਆਪਣੇ ਯੋਗੀ ਸਾਹਿਬ ਨਾਲ ਗੱਲ ਕਰਨਗੇ, ਕਿਸਾਨ ਸੰਗਠਨ ਨਾਲ ਜੇ ਲੋੜ ਹੋਊ ਉਹਨਾਂ ਨੂੰ। ਉਦੋਂ ਬਾਅਦ ਉੜੀਸਾ ਵਰਗੀ ਸਟੇਟ ਆ, ਉੱਥੇ ਬੀਜੇਪੀ, ਉਹ ਆਪਣੇ ਮੁੱਖ ਮੰਤਰੀ ਨਾਲ ਕਰਨਗੇ। ਗੁਜਰਾਤ ਆ, ਮਹਾਰਾਸ਼ਟਰ ਹੈ, ਜਿੱਥੇ ਸਭ ਤੋਂ ਵੱਡੇ ਕਿਸਾਨ ਮੂਵਮੈਂਟ ਚੱਲਦੀਆਂ, ਉੱਥੇ ਬੀਜੇਪੀ ਦੀ ਮੁੱਖ ਮੰਤਰੀ ਨੇ, ਉਹ ਕਰਨਗੇ। ਆਪਾਂ ਨੂੰ ਕਿਹਨੇ ਜ਼ਿੰਮੇਵਾਰੀ ਦਿੱਤੀ ਹੈ? ਆਪਾਂ ਨੂੰ ਜ਼ਿੰਮੇਵਾਰੀ ਕਿਹੜੇ ਦੇਸ਼ ਦੀ ਦਿੱਤੀ ਹੈ? ਆਪਾਂ ਨੂੰ ਤਾਂ ਜ਼ਿੰਮੇਵਾਰੀ ਆਪਣੇ punjab ਦੀ ਆ। ਕਿਸਾਨ ਲੀਡਰਾਂ ਨੂੰ ਹਮੇਸ਼ਾ ਕਹਿੰਦੇ ਆ ਵੀ punjab ਦੀ ਗੱਲ ਕਰਕੇ ਜੋ punjab ਦੀਆਂ ਫਸਲਾਂ ਲਈ ਜੋ ਕੁਝ ਜਿਹੜੀਆਂ ਫਸਲਾਂ ਲਈ ਚਾਹੀਦਾ, ਹੁਣ ਤਾਂ ਮੀਟਿੰਗ ਸ਼ੁਰੂ ਹੋ ਗਈ, ਹੁਣ ਤਾਂ ਕੋਈ ਰੌਲਾ ਹੀ ਨਹੀਂ। ਹੁਣ ਉਸ ਮੀਟਿੰਗ 'ਚ ਜੋ ਕੁਝ punjab ਲਈ ਚਾਹੀਦਾ, ਅਸੀਂ punjab ਦੇ ਲਈ ਉਹ ਹਰ ਕੁਝ ਕਰਨ ਲਈ ਤਿਆਰ ਆ, ਪਰ ਤੁਸੀਂ ਜ਼ਿੰਮੇਵਾਰੀ ਜਿਹੜੀ ਆ ਉਹ punjab ਦੀ ਲਓ, punjab ਦੇ ਕਿਸਾਨਾਂ ਦੀ, ਮਜ਼ਦੂਰਾਂ ਦੀ ਲਓ, ਤਾਂ ਗੱਲ ਅੱਗੇ ਚੱਲੂਗੀ। ਤੁਸੀਂ ਮੱਲੋ ਮੱਲੀ ਭਾਰ ਆ ਜਿਹੜਾ ਉਹ ਦੇਸ਼ ਦਾ ਪਾਇਆ। ਦੇਸ਼ ਦੀ ਲੀਡਰਸ਼ਿਪ ਤਾਂ ਜਿਹੜੀ ਆ ਕਿਸਾਨਾਂ ਦੀ ਕੁਝ ਕਹਿ ਹੀ ਨਹੀਂ ਰਹੀ, ਉਹ ਤਾਂ ਸਾਰੇ ਜਗ੍ਹਾ ਬੀਜੇਪੀ ਨੂੰ ਇਲੈਕਟ ਕਰ ਰਹੀ ਆ, ਸਿਲੈਕਟ ਕਰ ਰਹੀ ਆ। ਮੈਂ ਇਹ ਕਹਿਣਾ, ਬਾਰ-ਬਾਰ ਇਹ ਮੈਂ ਗੱਲ ਕਹਿਣਾ ਵੀ ਆਪਣੇ ਆਪ ਨੂੰ ਵੀ ਆਪਾਂ ਤਕਲੀਫ ਚ ਪਾਉਨੇ ਆ, ਕਾਹਦੇ ਲਈ ਜੀ? ਕੋਈ ਬੈਠਾ ਹੋਰ ਦੇਸ਼ ਦਾ, ਕੋਈ ਵੀ ਕੋਈ ਕਿਸਾਨ ਹੋਰ ਲੀਡਰ ਕੋਈ ਦੇਸ਼ ਚੋਂ ਬੈਠਾ ਮਰਨ ਵਰਤ ਤੇ, ਬੈਠਾ ਭੁੱਖ ਹੜਤਾਲ ਤੇ, ਤੇ ਆਪਾਂ ਨੂੰ ਕੀ ਲੱਗਿਆ ਹੋਇਆ ਜੀ? ਆਪਾਂ ਮੱਲੋ ਮੱਲੀ ਆਪਾਂ punjab ਦੀ ਗੱਲ ਕਰੀਏ ਨਾ, ਜਿਹੜੇ ਕਿਸਾਨ ਆਪਣੇ ਨਾਲ ਰੋਜ਼ ਬਹਿੰਦੇ ਆ, ਜਿਹਨੇ ਕਿਸਾਨ ਨੇ ਸਾਰੇ ਦੇਸ਼ ਦਾ ਢਿੱਡ ਭਰਿਆ, ਆਪਾਂ ਉਸ punjab ਨੂੰ ਦਵਾਈਏ ਨਾ ਹੱਕ। ਤੇ ਜਿਹੜੇ ਸੈਂਟਰ ਗਵਰਨਮੈਂਟ ਦੇਣ ਨੂੰ ਤਿਆਰ ਆ punjab ਲਈ, ਕਿਉਂਕਿ punjab ਲਈ ਇੱਕ ਅਲੱਗ ਸਤਿਕਾਰ ਆ, punjab ਦੀ ਅਲੱਗ ਅਲੱਗ ਇੱਕ ਪਛਾਣ ਆ, punjab ਦੀ ਅਲੱਗ ਇੱਕ ਜਗ੍ਹਾ ਏ। ਤੇ ਇਸ ਕਰਕੇ ਆਪਾਂ ਜੇ punjab ਦੀ ਗੱਲ ਕਰਾਂਗੇ, punjab ਦੇ ਲਈ MSP ਦੀ ਗੱਲ ਕਰਾਂਗੇ, ਕਿਹੜੇ ਫਸਲਾਂ ਦੇ ਲਈ ਚਾਹੀਦਾ, ਕਿਵੇਂ ਸੁਧਾਰ ਕਰਨਾ ਕਿਸਾਨ ਦਾ, ਉਹ ਗੱਲ ਕਰਾਂਗੇ, ਉਹ ਸਿਰੇ ਵੀ ਲੱਗ ਜੂਗੀ। ਪਰ ਜੇ ਤੁਸੀਂ MSP ਦੀ, ਮੈਂ ਅੱਜ ਤੁਹਾਨੂੰ ਇਹ ਗੱਲ ਬੁਰੀ ਲੱਗੇ ਚਾਹੇ ਚੰਗੀ ਲੱਗੇ, ਦੇਸ਼ ਦੇ ਲਈ ਜੇ MSP ਦੀ ਗੱਲ ਕਰਾਂਗੇ, ਦੇਸ਼ ਲਈ ਜੇ ਆਪਾਂ ਹਰ ਫਸਲ ਦੀ ਗੱਲ ਕਰਾਂਗੇ, ਉਹ ਗੱਲ ਮੈਂ ਜਿੰਨੀ ਕੁ ਮੇਰੀ ਸੋਚ ਆ, ਮੈਂ ਬਿਲਕੁਲ ਨਾ ਇਹ ਸਰਕਾਰ ਵੱਲੋਂ ਕਹਿ ਰਿਹਾ, ਨਾ ਮੈਂ BJP ਵੱਲੋਂ ਕਹਿ ਰਿਹਾ, ਮੈਂ ਸਿਰਫ ਇੱਕ ਕਿਸਾਨ ਪੰਜਾਬੀ ਹੋਣ ਦੇ ਨਾਤੇ ਕਹਿ ਰਿਹਾ, ਇਹ ਗੱਲ ਜਿਹੜੀ ਦੇਸ਼ ਦੇ ਲਈ ਆ, ਉਹ ਜਿਹੜੀ ਸਿਰੇ ਚੜ੍ਹਨੀ, ਸਿਰੇ ਚੜਾਉਣ ਦੀ ਜ਼ਿੰਮੇਵਾਰੀ ਨਾ ਆਪਾਂ ਨੂੰ ਲੈਣੀ ਚਾਹੀਦੀ ਆ, ਨਾ ਆਪਾਂ ਨੂੰ ਕਰਨੀ ਚਾਹੀਦੀ ਆ ਤੇ ਨਾ ਇਹ ਗੱਲ ਹੋਣੀ ਆ। ਮੈਂ ਬਾਰ-ਬਾਰ ਇਹ ਕਹਿਣਾ ਵੀ ਪੰਜਾਬ ਦੇ ਕਿਸਾਨ ਲੀਡਰ ਤਕੜੇ ਹੋ ਕੇ ਪੰਜਾਬ ਦੇ ਲਈ ਗੱਲ ਕਰਨ, ਪੰਜਾਬ ਦੇ ਲਈ ਕਿਸਾਨ ਲਈ ਮਰਨ ਜਿਉਣ ਕੁਝ ਵੀ ਕਰਨ, ਪਰ ਪੰਜਾਬ ਦੀ ਗੱਲ ਕਰਨ, ਪੰਜਾਬ ਦੀ ਗੱਲ ਕਰਨ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ। ਹਾਂ, ਨਾਲ ਲੱਗਦਾ ਹਰਿਆਣਾ, ਹਰਿਆਣੇ ਵਾਲੇ ਜੇ ਬੈਠੇ ਆ ਤਾਂ ਉਹਨਾਂ ਦੀ ਗੱਲ ਕਰ ਲਓ, ਪਰ ਹਰਿਆਣੇ ਵਾਲਾ ਉੱਠ ਕੇ ਕੋਈ ਤੁਹਾਡੇ ਬਾਰਡਰ ਖੁਲਾਉਣ ਨਹੀਂ ਆ ਰਿਹਾ, ਕੋਈ ਤੁਹਾਨੂੰ welcome ਕਰਨ ਨਹੀਂ ਆ ਰਿਹਾ। ਆਇਆ ਕੋਈ ਹਰਿਆਣੇ ਵਾਲਾ? BJP ਦੀ ਸਰਕਾਰ ਬਣਾਤੀ ਉਹਨਾਂ ਨੇ। ਤੇ ਤੁਸੀਂ ਕਾਹਦੇ ਲਈ, ਤੁਸੀਂ ਕਿਉਂ ਠੇਕਾ ਭਾਰ ਚੱਕਿਆ ਏ? ਤੁਸੀਂ ਠੇਕਾ ਲਓ ਪੰਜਾਬ ਦਾ, ਤੁਸੀਂ ਚੱਕੋ ਭਾਰ ਪੰਜਾਬ ਦਾ, ਤੇ ਜਿਹਦੇ ਨਾਲ ਸਾਰੇ ਆ ਕੇ ਤੁਹਾਡੇ ਨਾਲ ਤੁਹਾਡੇ ਹਾਂ ਦੇ ਵਿੱਚ ਹਾਂ ਨਾਰਾ ਮਾਰਨਗੇ। ਪਰ ਤੁਸੀਂ ਖਾਮ ਅਖੇ ਮੈਂ ਕੌਣ, ਮੈਂ ਖਾਮ। ਇਸ ਕਰਕੇ ਦੂਜਿਆਂ ਨੂੰ, ਉਹ ਤਾਂ ਸਾਰੇ BJP ਦੇ ਨਾਲ ਨੇ, ਸਾਰੇ BJP ਦੀ ਚੀਫ ਮਿਨਿਸਟਰ ਉਹਨਾਂ ਨੇ ਸੂਬਿਆਂ 'ਚ ਬਣਾਏ ਹੋਏ ਆ। ਆਪਾਂ ਪੰਜਾਬ ਵਾਲੇ ਕਿਸੇ ਪਿੱਛੇ, ਪੰਜਾਬ ਵਾਲੇ ਕਿਸੇ ਪਿੱਛੇ ਆਪਣਾ ਝੱਗਾ ਚੌੜ ਨਾ ਕਰਾਈਏ, ਆਪਾਂ ਆਪਣੀ ਗੱਲ ਕਰੀਏ, ਸ਼ੋਭਦੇ ਵੀ ਆ ਤੇ ਉਹ ਗੱਲ ਹੋਊ ਵੀ, ਜਿੱਤਾਂਗੇ ਵੀ ਉਸ ਗੱਲ 'ਚ।
ਜਿਹੜੀਆਂ ਜਿਹੜੀਆਂ ਤੁਹਾਡੀਆਂ ਪਿੰਡਾਂ ਦੀਆਂ ਡਿਮਾਂਡਸ ਨੇ, ਕਿਤੇ ਫਿਰਨੀ ਬਣਨ ਵਾਲੀ ਆ, ਕਿਤੇ ਛੱਪੜ ਬਣਨ ਵਾਲਾ, ਕਿਤੇ ਕੋਈ ਕਮਿਊਨਿਟੀ ਹਾਲ ਬਣਨ ਵਾਲਾ, ਕੁਛ ਵੀ ਹੈ, ਮਤੇ ਪਾਓ। ਸਾਰੀਆਂ ਪੰਚਾਇਤਾਂ ਨੂੰ ਕਿਹਾ ਮਤੇ ਪਾਉਣਗੇ, ਜਿਹੜੇ ਜਿਹੜੇ ਕੰਮ ਹੋਣ ਵਾਲੇ ਪਿੰਡਾਂ ਦੇ ਉਹ ਸੰਬੰਧਿਤ ਮਹਿਕਮਿਆਂ ਦੇ ਕੋਲੋਂ ਕਰਵਾ ਕੇ ਦਿੱਤੇ ਜਾਣ। ਡਿਸਪੈਂਸਰੀ ਜਿਹੜੀਆਂ ਪਿੰਡਾਂ ਦੇ ਵਿੱਚ ਨਵੀਆਂ ਅਸੀਂ ਬਣਾ ਦੇ, ਉਹਨਾਂ ਚੋਂ 4 ਬਣ ਕੇ ਤਿਆਰ ਹੋ ਗਈਆਂ ਸੀ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ, ਕਾਮਲਪੁਰੇ ਦਾ, ਮਧੂ ਛਾਂਗੇ ਦਾ, ਜਗਦੇਵ ਖੁਰਦ ਦਾ, ਸਾਰੰਗਦੇਵ ਦਾ। ਅਗਲੇ ਦਿਨਾਂ ਦੇ ਵਿੱਚ ਅਸੀਂ ਪੰਚਾਇਤ ਘਰਾਂ ਦਾ ਵੀ ਔਰ ਬਾਕੀ ਜਿਹੜੀਆਂ ਡਿਸਪੈਂਸਰੀਆਂ ਬਣ ਰਹੀਆਂ ਉਹਨਾਂ ਦਾ ਵੀ ਉਦਘਾਟਨ ਕਰਾਂਗੇ। ਅਸੀਂ ਇਹ ਸਾਡਾ ਪਿਛਲੇ ਸਾਲ ਦਾ ਪ੍ਰੋਜੈਕਟ ਸੀਗਾ, ਅਸੀਂ 31 ਮਾਰਚ ਤੱਕ ਸਾਰਾ ਪੂਰਾ ਕਰ ਦੇਣਾ। ਫਿਰ ਸਾਡੇ 31 ਮਾਰਚ ਤੋਂ ਬਾਅਦ ਨਵੇਂ ਪ੍ਰੋਜੈਕਟ ਆਉਣਗੇ ਬਜਟ ਦੇ ਵਿੱਚ ਪੈ ਕੇ। ਸੋ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ, ਖੇਤੀ ਦੇ ਨਾਲ ਨਾਲ ਸਾਡੇ ਜਿਹੜੇ ਕਿਸਾਨ ਹੈ ਉਹ ਦੁੱਧ ਦਾ ਧੰਦਾ ਕਰਦੇ ਆ। ਦੁੱਧ ਸਾਡੇ ਬਹੁਤ ਸਾਰੇ ਲੋਕ ਉਹਨਾਂ ਦੇ ਵੱਡੇ ਡੇਅਰੀ ਫਾਰਮ ਵੀ ਬਣਾਏ ਆ, ਛੋਟੀ ਡੇਅਰੀ ਫਾਰਮ ਵੀ ਆ ਪਿੰਡਾਂ ਦੇ ਵਿੱਚ। ਉਹਨਾਂ ਵਾਸਤੇ ਜਿਹੜਾ ਪਸ਼ੂ ਡਿਸਪੈਂਸਰੀਆਂ ਹੋਣੀਆਂ ਬਹੁਤ ਜ਼ਰੂਰੀ ਹੈ। ਤੇ ਮੈਂ ਚਾਹੁੰਦਾ ਕਿ 5 ਕਿਲੋਮੀਟਰ ਤੋਂ ਵੱਧ ਕਿਤੇ ਵੀ ਸਾਡੇ ਕਿਸਾਨ ਨੂੰ ਆਪਣੀ ਕੋਈ ਮੱਝ ਨੂੰ, ਝੋਟੀ ਨੂੰ, ਕਿਸੇ ਗਾਂ ਨੂੰ, ਵੱਛੀ ਨੂੰ ਕਿਤੇ ਖੜਨਾ ਨਾ ਪਵੇ।
ਹੂੰ
ਉਹ ਮਤਲਬ ਜਿਹੜਾ 5 ਕਿਲੋਮੀਟਰ ਦੇ ਘੇਰੇ ਦੇ ਵਿੱਚ ਵਿੱਚ ਆਪਣਾ ਇਲਾਜ ਜਿਹੜਾ ਉਹ ਆਪਣੇ ਡੰਗਰ ਦਾ, ਪਸ਼ੂ ਦਾ ਜਿਹੜਾ ਕਰਵਾ ਸਕਣ।
ਹੂੰ ਹੂੰ
ਸੋ ਉਹਦੇ ਤਹਿਤ ਮੈਂ ਉਸ ਘੇਰੇ ਦੇ ਵਿੱਚ ਸਾਰੇ ਅਜਨਾਲੇ ਨੂੰ ਲੈ ਆਉਣਾ ਆਪਾਂ, ਸਾਰੇ ਅਜਨਾਲੇ ਦੇ ਵਿੱਚ ਹੀ ਆਪਾਂ ਪਸ਼ੂ ਡਿਸਪੈਂਸਰੀਆਂ ਜਿਹੜੀਆਂ ਉਹ ਬਣਾ ਰਹੇ ਹਾਂ।
ਹੂੰ
ਔਰ ਅਗਲੇ ਦਿਨਾਂ ਦੇ ਵਿੱਚ ਸੜਕਾਂ ਦਾ ਨਿਰਮਾਣ ਜਿਹੜਾ ਉਹ ਸ਼ੁਰੂ ਹੋ ਜਾਊਗਾ।
ਹੂੰ
ਮਤਲਬ ਇੱਕ A1 ਹਲਕਾ ਜਿਹੜਾ ਅਜਨਾਲਾ ਉਹ ਪੰਜਾਬ ਦੇ ਵਿੱਚ ਬਣੂਗਾ। ਤੁਹਾਨੂੰ ਦੁਬਾਰਾ ਲੈ ਕੇ ਆਵਾਂਗੇ। ਤੇ ਸੜਕ ਜਿਹੜੀ ਤੁਸੀਂ ਬੰਨ ਵਾਲੀ ਉਹ ਵੀ ਸ਼ੁਰੂ ਕਰ ਰਹੇ, ਉਦੋਂ ਤੁਹਾਨੂੰ ਲਿਆਵਾਂਗੇ। ਵੱਡੀ ਸੜਕ ਹੈ ਉਹ 78 ਕਰੋੜ ਦੀ, ਉਹਦੇ ਬਣਨ ਵਾਲਾ ਇਲਾਕਾ ਜਿੱਥੇ ਆਪਾਂ ਖੜੇ ਆ ਇੱਥੇ ਸਵਰਗ ਹੋ ਜਾਊਗਾ।
ਹੂੰ
ਬਹੁਤ ਲੋਕਾਂ ਨੂੰ ਸੁੱਖ ਸਹੂਲਤਾਂ ਹੋਣਗੀਆਂ, ਜ਼ਮੀਨਾਂ ਦੇ ਰੇਟ ਵੱਧ ਜਾਣਗੇ, ਸਕੂਲ ਕਾਲਜ ਬੱਚਿਆਂ ਨੂੰ ਆਉਣਾ ਜਾਣਾ ਸਭ ਸੌਖਾ ਹੋ ਜਾਊਗਾ। ਸੋ ਇਹ ਵਿਕਾਸ ਜਿਹੜਾ ਕਰ ਰਹੇ ਆ ਇਹ ਅਗਲੇ 2 ਸਾਲ ਵੀ ਪੂਰਾ ਰਹੂਗਾ ਔਰ ਕੋਈ ਵੀ ਚੀਜ਼ ਨਹੀਂ ਰਹਿ ਜੂਗੀ ਜਿਹੜੀ ਪਿੰਡਾਂ ਦੇ ਵਿੱਚ ਨਹੀਂ ਕਰਨ ਵਾਲੀ। ਬਾਕੀ ਹਰ ਤਰ੍ਹਾਂ ਦਾ ਵਿਕਾਸ ਕਰਾਂਗੇ, ਹਰ ਪੱਖੀ ਜਿਹੜਾ ਵਿਕਾਸ ਜਿਹੜਾ ਉਹ ਹੀ ਕਰਾਂਗੇ।
ਮੰਤਰੀ ਸਾਹਿਬ, ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚੇ ਹੋ, ਛੋਟੀਆਂ-ਛੋਟੀਆਂ ਡਿਮਾਂਡਸ ਜਿਹੜੀਆਂ ਲੋਕਾਂ ਵੱਲੋਂ ਅੱਗੇ ਰੱਖੀਆਂ ਗਈਆਂ।
ਤੇ ਛੋਟੀ ਛੋਟੀ ਨਾ ਆਪਾਂ 10 ਕੁ ਦਿਨ ਪਹਿਲਾਂ ਹੀ ਨਾਲੇ ਮੀਟਿੰਗ ਕੀਤੀ ਸਰਪੰਚ ਸਾਹਿਬਾਨਾਂ ਦੀ, ਰਮਦਾਸ ਕੀਤੀ ਸੀ। ਉਦੋਂ ਸਭ ਨੂੰ ਕਿਹਾ ਸੀਗਾ ਕਿ ਆਪਣੇ ਪਿੰਡਾਂ ਦੇ ਮਤੇ ਪਾ ਕੇ ਦਿਓ, ਜਿਹੜੀਆਂ ਜਿਹੜੀਆਂ ਤੁਹਾਡੀਆਂ ਪਿੰਡਾਂ ਦੀਆਂ ਡਿਮਾਂਡਸ ਨੇ, ਕਿਤੇ ਫਿਰਨੀ ਬਣਨ ਵਾਲੀ ਹੈ, ਕਿਤੇ ਛੱਪੜ ਬਣਨ ਵਾਲਾ, ਕਿਤੇ ਕੋਈ ਕਮਿਊਨਿਟੀ ਹਾਲ ਬਣਨ ਵਾਲਾ, ਕੁਛ ਵੀ ਹੈ, ਉਹ ਮਤਲਬ ਇਹਨਾਂ ਨੇ ਵੀ ਦਿੱਤੀਆਂ।
ਹੂੰ ਹੂੰ।
ਵੈਸੇ ਤੇ ਪਿੰਡ।